ਹਾਂਜੀ ਅੱਜ ਰਵਨੀਤ ਪੂਰੀ ਖੁਸ਼ ਆ ਕਿੱਥੇ ਚੱਲੇ ਆ ਪੱਥਰ ਰਵਨੀਤ ਨੇ ਜਿਹੜਾ ਨਵਾਂ ਬੁਟੀਕ ਬਣਾਇਆ ਬਈ ਆਪਦੀ ਮਿਹਨਤ ਦੇ ਸਿਰ ਤੇ ਤੇ ਉਹਦੇ ਵਾਸਤੇ ਲੈਣ ਚੱਲੇ ਆ ਪੱਥਰ ਪੱਥਰ ਕਹਿੰਦੇ ਭੁੱਚੋ ਸਸਤਾ ਹੈਗਾ ਭੁੱਚੋ ਪਤਾ ਕਰਦੇ ਆਂਗੇ ਕੀ ਰੇਟ ਰੂਟ ਪੈਂਦਾ ਫਿਰ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਪੱਥਰ ਲੈਣ ਜੀ।
ਕੰਗ੍ਰੈਚੁਲੇਸ਼ਨ ਰਵਨੀਤ ਨੂੰ ਜ਼ਰੂਰ ਕਹਿ ਦਿਓ ਮੁਬਾਰਕਾਂ ਦੇ ਦਿਓ। ਆਹ ਬੁਟੀਕ ਬਣਾਇਆ ਤੁਹਾਨੂੰ ਦਿਖਾਉਣੇ ਆਗੇ। ਤੇ ਆਹ ਆ ਗਿਆ ਬੁਟੀਕ ਚੈੱਕ ਕਰੋ। ਆਹ ਜਿਹੜਾ ਥੜਾ ਜਿਹਾ ਬਣਿਆ ਹੁੰਦਾ ਨਾ ਕੱਪੜਾ ਦਿਖਾਉਣ ਅੱਛਾ ਇੱਥੇ ਕਾਊਂਟਰ ਲਾਉਣਾਗਾ ਤੇ ਉਧਰ ਕੈਬਨ ਆ ਗਿਆ।
ਜਿੱਥੇ ਲਾਈਵ ਹੋਣਾ ਆਪਾਂ ਡੇਲੀ ਇੱਥੇ ਅਸੀਂ ਕਾਊਂਟਰ ਲਾਉਣਾ ਤੇ ਇਹ ਉਧਰ ਕੈਬਨ ਬਣਾ ਲਿਆ, ਇੱਥੇ ਉੱਪਰ ਮਸ਼ੀਨਾਂ ਰੱਖਾਂਗੇ ਲੈਸਾਂ ਲਾਉਣ ਵਾਲੀਆਂ ਸਟਿਚਿੰਗ ਵਾਲੀਆਂ, ਇੱਥੇ ਸਾਰੇ ਸਲੈਬ ਪਾ ਦਾਂਗੇ ਤੇ ਕੱਪੜਾ ਰੱਖਣ ਵਾਸਤੇ।
ਉੱਪਰ? ਹੂੰ ਅੱਛਾ। ਇੱਥੇ ਕੱਪੜਾ ਰੱਖਣ ਵਾਸਤੇ ਇੱਧਰ ਲੈਸਾਂ ਵਗੈਰਾ
ਹੂੰ। ਨਹੀਂ, ਇੱਧਰ ਵੀ ਕੱਪੜੇ ਹੀ ਰੱਖਾਂਗੇ, ਕੱਪੜਾ ਬਹੁਤ ਜ਼ਿਆਦਾ।
ਅੱਛਾ
ਤੇ ਇੱਥੇ ਦੇਵਾਂਗੇ ਫਿਰ ਤੁਹਾਨੂੰ ਆਫਰ ਤੇ ਨਵੇਂ ਨਵੇਂ ਡਿਜ਼ਾਈਨ ਇੱਥੇ ਹਾਂਜੀ, ਪੂਰੀ।
ਤੇ ਖੁਸ਼ਾ ਪੂਰੀ? ਬਾਈ ਖੁਸ਼ ਕਿਉਂ ਵੀ ਨਾ ਹੋਵੇ ਕਿਉਂਕਿ 100 100 150 150 ਰੁਪਿਆ ਸੂਟ ਚੋਂ ਬਚਾ ਕੇ ਆਹ ਸਿਸਟਮ ਖੜਾ ਕੀਤਾ ਹੈਗਾ। ਬਾਕੀ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਅੱਗੇ ਤੁਹਾਨੂੰ ਦਿਖਾਉਣਾ ਵੀ ਪੱਥਰ ਤੇ ਟੂਟੀਆਂ ਦਾ ਸਮਾਨ ਲੈਣ ਚੱਲੇ ਆ ਕਿੱਥੋਂ ਸਸਤਾ ਮਿਲੂਗਾ। ਗੱਡੀ ਤਿਆਰ ਖੜੀ ਹੈਗੀ ਤੇ ਆਹ ਸਾਡਾ ਆ ਗਿਆ ਪੁਰਾਣਾ ਘਰ ਤੇ ਇੱਧਰ ਸਾਡਾ ਆ ਗਿਆ ਮਿੰਨੀ ਜੰਗਲ ਜਿਹੜੇ ਦਰਖਤ ਦਰੁਖਤ ਲਾਏ ਹੋਏ ਨੇ ਉਹ ਆ ਗਏ ਤੇ ਇੱਥੇ ਪਹਿਲਾਂ ਵਾਲਾ ਬੁਟੀਕ ਆ ਗਿਆ।
ਨਵਾਂ ਘਰ ਆ ਦੋਸਤੋ ਨਵਾਂ।
ਉਹ ਪਿੱਛੇ ਉਧਰ ਮਸ਼ੀਨ ਲਾਈ ਹੋਈ, ਉਹ ਵੀ ਦਿਖਾ ਕੇ ਲਿਆਵਾਂ। ਆ ਜਾ ਰਮਨੀਤ ਭੱਜ ਕੇ। ਤੇ ਆਹ ਦੇਖੋ ਸਾਡਾ ਮਿੰਨੀ ਜੰਗਲ ਆਹ ਜਿਹੜਾ ਨਵਾਂ ਬੁਟੀਕ ਖੜਾ ਕੀਤਾ ਉਹ ਹੈਗਾ। ਤੇ ਉਹ ਸਾਡੇ ਦਰਖਤ ਲੱਗੇ ਨੇ ਦੇਖੋ ਜੀ। ਤੇ ਆਹ ਆ ਗਈ ਮਸ਼ੀਨ ਇੱਧਰ। ਇੱਥੇ ਚੱਲਦਾ ਕੰਮ। ਸ਼ੇਅਰ ਜ਼ਰੂਰ ਕਰ ਦਿਓ ਬਈ। ਆ ਜਾ। ਫਿਰ ਰਾਹ ਚ ਖਵਾਏਂਗੀ ਪਿਆਏਂਗੀ ਕਿ ਮੈਨੂੰ? ਮੈਂ ਤੇਰੇ ਨਾਲ ਚੱਲਿਆਂਗਾ।
ਤੇਲ ਵੀ ਪਵਾਉ 1000 ਰੁਪਏ ਦਾ।
ਹਜ਼ਾਰ ਹਜ਼ੂਰ ਦੇ ਤੇਰੇ ਨਾਲ ਕੋਈ ਨਹੀਂ ਮੁੜਦੀ ਸਿਰਫ 12 10 ਦੀ ਐਵਰੇਜ ਦਿੰਦੀ ਆ ਹੁਣ ਤਾਂ ਇਹ ਜੇ ਤੂੰ ਲੈ ਕੇ ਜਾਏਂਗੀ ਨਾਲ 2000 ਦਾ ਪਊਗਾ ਹੂੰ
ਹੂੰ। 2000 ਦਾ ਪਊਗਾ। ਫਿਰ 2500 ਰੁਪਇਆ ਤਾਂ ਉਂਝ ਹੀ ਕੱਢਣਾ ਪੈ ਜੂ, ਚੱਲ ਆਪਾਂ ਤਾਂ ਉਹਨਾਂ ਤੋਂ ਚਾਹ ਹੀ ਪੀ ਲਾਂਗੇ।
ਕਿਵੇਂ ਨਾਲ ਲੈ ਜਦੋਂ ਮੇਰੇ ਨਾਲ ਜਾਂਦੀ ਉਦੋਂ ਚਾਹ ਏਦਾਂ ਵੀ ਨਹੀਂ ਹੁੰਦੀ ਹੈਗੀ ਚੱਲ ਖੋਲ ਟਾਕੀ ਕਿ ਮੈਂ ਖੋਲ ਕੇ ਦੇਵਾਂ ਟਾਕੀ ਹੂੰ
ਆਪਾਂ ਇੱਟਾਂ ਵਾਲੀ ਟੁਕੜੀ ਵਾਲੀ ਚਾਹ ਪਿਆ ਦੇਣੀ। ਮੈਂ ਟਾਕੀ ਤਾਂ ਮੈਂ ਕੋਲ ਨੂੰ ਟੁਕੜੀ ਵਾਲੀ ਚਾਹ ਪਿਆ ਦੇਣਗੇ ਆਪਾਂ ਨੂੰ।
ਆ ਸਾਡਾ ਪੁਰਾਣਾ ਘਰ ਹੈਗਾ ਸ਼ੇਅਰ ਜ਼ਰੂਰ ਕਰ ਦਿਓ ਬਾਈ ਤੇ ਪੇਜ ਫੋਲੋ ਕਰ ਲਿਓ। ਅੱਗੇ ਤੁਹਾਨੂੰ ਦਿਖਾਉਣੇ ਆ ਕਿੱਥੋਂ ਕਿੱਥੋਂ ਕਿੱਥੇ ਜਾਵਾਂਗੇ। ਅਸੀਂ ਬਾਈ ਪੁੱਛੋ ਕਈ ਦੁਕਾਨਾਂ ਤੇ ਆ ਗਏ ਭਕਾਈ ਕਰਕੇ ਸਾਨੂੰ ਸਭ ਤੋਂ ਸਸਤਾ ਰੇਟ ਲੱਗਿਆ ਸਰਦਾਰ ਜੀ ਦਾ ਮੌੜ ਕਲਾਂ ਜੀਡੀਬੀ ਟਾਈਲਾਂ ਵਾਲੇ। ਤੇ ਸਾਨੂੰ ਟਾਇਲ ਚਾਹੀਦੀ ਸੀ ਆਹ ਵਾਲੀ ਜਿਹੜੀ ਆ ਇਹ ਡਬਲ ਚਾਰਜ ਟਾਇਲ ਆ। ਤੇ ਆਮ ਦੁਕਾਨਾਂ ਤੋਂ ਇਹ ਸਾਨੂੰ ਉੱਥੇ ਨਾ ਪਤਾ ਕਰਿਆ ਸੀ ਜਾਣੀ ਕੋਈ ਕੋਈ 45 ਕਹਿੰਦਾ ਸੀ ਕੋਈ 46 ਕਹਿੰਦਾ ਸੀ ਪਰ ਤੁਸੀਂ ਕਿੰਨੇ ਲਾਈਏ ਜੀ?
ਚਾਲੀ ਰੁਪਏ ਜੀ।
40 ਰੁਪਏ।
ਹਾਂਜੀ।
40 ਰੁਪਏ ਚ ਲਾਦੀ ਕਿਵੇਂ ਖੁਸ਼ ਹੋਣ ਤੇ ਇਸ ਤੋਂ ਇਲਾਵਾ ਜਿਵੇਂ ਉਹ ਲੈਤਿਆ ਸ਼ੈਂਖ ਵਗੈਰਾ ਹਨਾ ਕੰਧਾਂ ਤੇ ਲੱਗਣ ਵਾਲਾ ਪੱਥਰ ਅਸੀਂ ਲੈਤਾ ਆਹ ਵਾਲਾ ਤੇ ਇਹ ਸਾਨੂੰ ਲਾਤਾ ਇਹਨਾਂ ਨੇ 30 ਰੁਪਏ।
ਹਾਂਜੀ।
ਹਰ ਇੱਕ ਵਾਸਤੇ 30 ਲਾਉਂਗੇ ਜੀ?
ਹਾਂਜੀ।
ਹਾਂਜੀ ਆਹ ਆ ਗਿਆ ਜੀ ਦੇਖੋ ਇਹ ਕੰਧਾਂ ਤੇ ਲੱਗਣਾ।
ਤੀਹ ਰੁਪਏ ਜੀ ਤੀਹ ਰੁਪਏ।
ਬਾਥਰੂਮ 'ਚ ਵੀ ਇਹ ਲੱਗਣਾਗਾ ਤੇ ਨੀਚੇ ਫਰਸ਼ ਆ ਆ ਗਿਆ ਜੀ। ਫਰਸ਼ ਕੀ ਰੇਟ ਲਾਉਂਗੇ ਜੀ?
ਚਾਲੀ ਅਤੇ ਬਿਆਲੀ ਚੱਲਦਾ ਜੀ ਡਾਰਕ ਦਾ ਬਿਆਲੀ ਰੁਪਈਏ ਦੂਜਾ ਚਾਲੀ ਰੁਪਈਏ।
ਅੱਛਾ ਜੀ।
ਇਹ ਡਾਰਕ ਵਾਲਾ ਸੀਗਾ।
ਇਹ 42 ਲਾਤਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਬਈ ਆ ਸਾਰੀਆਂ ਚੀਜ਼ਾਂ ਇਹਨਾਂ ਦੀ ਪਈਆਂ ਨੇ ਤੁਸੀਂ ਚੈੱਕ ਕਰ ਲਓ ਇੱਕ ਵਾਰ। ਆਹ ਬਾਥਰੂਮਾਂ 'ਚ ਲੱਗਣ ਵਾਲਾ ਪੱਥਰ ਇਹ ਕਿੰਨੇ ਰੁਪਏ ਹੈ ਜੀ?
ਇਹ ਵੀ 30 ਰੁਪਏ ਹੈ ਜੀ, ਜਿਹੜਾ ਮਰਜ਼ੀ ਲੈ ਲਓ 30 ਰੁਪਏ ਹੈ।
30 ਰੁਪਏ ਜੀ।
ਹਾਂਜੀ ਹਾਂਜੀ।
ਹੋਰ ਤਾਂ ਨਹੀਂ ਕੋਈ ਪਸੰਦ ਇਹਨਾਂ ਚੋਂ? ਦੇਖ ਲੈ।
ਨਹੀਂ ਨਹੀਂ ਉਹ ਸਿਲੈਕਟਡ ਜੇ ਪੀਸ ਸੀ ਉਹ ਆਪਾਂ ਲੈ ਲਏ।
ਉਹ ਵਧੀਆ ਹੈਗਾ।
ਹਾਂਜੀ।
ਤੇ ਇੱਧਰ ਆ ਜਾਓ, ਹੋਰ ਦਿਖਾਈਏ। ਤੇ ਮੰਨ ਲਓ ਬਈ ਆਹ ਚੀਜ਼ਾਂ ਦੇਖੋ ਤੁਸੀਂ ਨਾ, ਸਾਰਾ ਕੁਝ ਇਹਨਾਂ ਦੇ ਤਿਆਰ ਕਰਿਆ ਹੋਇਆ ਹੈਗਾ। ਜੇ ਤੁਸੀਂ ਵੀ ਕੋਈ ਟਾਈਲਾਂ ਟੂਟੀਆਂ ਦਾ ਸਮਾਨ ਜਾਂ ਮੰਨ ਲਓ ਵੀ ਜਿਵੇਂ ਆਹ ਚੀਜ਼ਾਂ ਆ ਗਈਆਂ, ਫ- ਫਲੋਰ ਟਾਈਲਾਂ ਕਹਿੰਦੇ ਨੇ, ਇਹ ਲੈਣੀਆਂ ਨੇ ਤਾਂ ਸਭ ਤੋਂ ਸਸਤਾ ਰੇਟ ਇਹਨਾਂ ਦਾ ਲੱਗਿਆ। ਇਹ ਕੀ ਰੇਟ ਨੇ ਜੀ?
ਇਹ 22 ਰੁਪਏ ਜੀ 12 18।
12 18 ਦੀ 22 ਰੁਪਏ ਜੀ।
ਹਾਂਜੀ ਹਾਂਜੀ।
ਜਿਵੇਂ ਆਹ ਨੀਚੇ ਵਾਲਾ ਪੱਥਰ ਆ ਗਿਆ ਜੀ, ਇਹ ਇਹ ਵੀ 30 ਰੁਪਏ ਲਾ ਦਾਂਗੇ ਜੀ।
ਹਾਂਜੀ, ਇਹ ਵੀ ਆਪਾਂ 30 ਰੁਪਏ ਲਾ ਦਾਂਗੇ ਜੀ। ਹਾਂਜੀ।
ਜਿਵੇਂ ਆਹ ਆ ਗਿਆ ਜੀ ਇੱਕ,
ਇਹ ਵੀ 30 ਰੁਪਏ ਫੁੱਟ ਜੀ।
ਇਹ ਵੀ 30 ਰੁਪਏ ਜੀ।
ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਸ਼ੰਖ ਵਗੈਰਾ।
ਅੱਗੇ ਆਪਾਂ ਆਹ ਸਿੰਕ ਲੈਤੇ ਨੇ ਆਹ ਵਾਲੇ।
ਕਿਹੜਾ ਲੈਤਾ ਹੈਗਾ? ਆਹਾ
ਇਹ ਗ੍ਰੈਫਿਟ ਦਾ
ਹਾਂਜੀ।
ਅੱਛਾ, ਇਹ ਕਿੰਨੇ ਦਾ ਲਾਤਾ ਜੀ ਫਿਰ?
ਆਰਿਫੇ ਤੋਂ ਉੱਪਰ ਆ।
ਇਹ 7800 ਦਾ ਜੀ।
7800 ਦਾ ਲਾਤਾ। ਚਲੋ ਵਧੀਆ, ਖੁਸ਼ ਆ ਪੂਰੀ ਹੁਣ।
ਹਾਂਜੀ।
ਤੇ ਇਹ ਤੋਂ ਇਲਾਵਾ ਬਾਈ ਕਜਾਰੀਆ ਦਾ ਬ੍ਰਾਂਡ ਵੀ ਪਿਆ। ਕਜਾਰੀਆ ਕੀ ਰੇਟ ਹੈ ਜੀ?
ਇਹ ਆਪਾਂ 50 ਰੁਪਏ ਲਾ ਦਾਂਗੇ।
ਆਹਾ ਕਜਾਰੀਆ ਦੀ ਜੀ ਵੈਰਾਈਟੀ ਕਿੰਨੀ ਕੁ ਪਈ ਆ ਕਜਾਰੀਆ ਜੀ?
ਹਾਂਜੀ ਹਾਂਜੀ। ਜਿੰਨੀ ਮਰਜ਼ੀ ਲੈ ਜਾਓ ਜੀ ਕੋਈ। ਹਾਂਜੀ ਹਾਂਜੀ।
ਅੱਛਾ, ਆਹ ਸਾਹਮਣੇ ਪਈ ਨੇ, ਦਿਖਾਓ ਵੈਰਾਈਟੀ ਖੋਲ ਕੇ ਜੀ।
ਹਾਂ ਸੀ ਇਹਦੇ ਕੋਲ ਸਾਡੇ ਕੋਲ ਇਹਦੇ 15 16 ਡਿਜ਼ਾਈਨ ਹੈ ਜੀ ਘੱਟੋ ਘੱਟ।
ਹੂੰ ਅੱਛਾ, ਇਹ ਆ ਗਈ ਕਜਾਰੀਏ।
ਹਾਂਜੀ, ਇਹ ਕਜਾਰੀਆ ਦੇ ਆ ਸਾਰੇ ਜੀ ਇੱਧਰ 2 ਬਾਈ 4 2 ਬਾਈ 4 ਚ ਸਾਰੇ ਕਜਾਰੀਆ ਦੇ ਆ ਜੀ।
ਇੱਧਰ ਤੱਕ ਹੈ। ਆਹ ਸਾਰੀ ਕਜਾਰੀ ਆ ਗਈ।
ਹਾਂਜੀ, ਸਾਰਾ ਕਜਾਰੀਆ ਜੀ।
ਸੋ ਕਿਸੇ ਨੇ ਵੀ ਲੈਣਾ ਪੱਥਰ ਟਾਇਲ ਬਾਈ ਟੂਟੀਆਂ ਦਾ ਸਾਰਾ ਸਮਾਨ ਆ ਤੁਹਾਡੇ ਸਾਹਮਣੇ ਪਿਆ ਹੈਗਾ।
ਕੱਢੀਆਂ।
ਕਜਾਰੀਆ ਬ੍ਰਾਂਡ ਦੀਆਂ ਟੂਟੀਆਂ, ਬਾਕੀ ਸਾਰੇ ਬ੍ਰਾਂਡ ਹੀ ਪਏ ਨੇ ਵਧੀਆ ਵਧੀਆ। ਤਾਂ ਆ ਜਿਓ ਮੌੜ ਕਲਾਂ। ਕਿੱਥੇ ਜੇ ਆਪਣੀ ਦੁਕਾਨ ਜੀ?
ਮੌੜ ਕਲਾਂ ਜੀ, ਬਠਿੰਡਾ ਮਾਨਸਾ ਸੜਕ ਦੇ ਉੱਪਰ ਹੈ ਜੀ।
ਹਾਂਜੀ, ਬਾਕੀ ਤੁਸੀਂ ਦੇਖ ਵੀ ਰਹੇ ਹੋ ਬਾਈ ਨਾ, ਆ ਲੋਕੇਸ਼ਨ ਤੁਹਾਨੂੰ ਦਿਖਾਤੀ, ਬਠਿੰਡਾ ਮਾਨਸਾ ਸੜਕ ਦੇ ਉੱਪਰ ਮੌੜ ਕਲਾਂ ਪਹੁੰਚਣ ਤੋਂ ਪਹਿਲੀ, ਜਦੋਂ ਆਪਾਂ ਮਾਨਸਾ ਤੋਂ ਮੌੜ ਕਲਾਂ ਨੂੰ ਜਾਈਏ, ਪਹੁੰਚਣ ਤੋਂ ਪਹਿਲੀ ਦੁਕਾਨ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਆਹ ਦੇਖ ਲਓ, ਸਾਰਾ ਕਜਾਰੀਆ ਦਾ ਹੈਗਾ ਜੀ।
ਸਾਰਾ ਕਜਾਰੀਆ ਦੇ 50 ਰੁਪਏ ਫੁੱਟ, ਜਿੰਨਾ ਮਰਜ਼ੀ ਲੈ ਲਓ ਜੀ।
ਓਕੇ, ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।